ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਤੇ ਜਵਾਨ ਭਲਾਈ ਯੂਨੀਅਨ ਦੇ ਸਮੂਹ ਆਗੂ ਸਾਹਿਬਾਨ ਅੱਜ ਡੇਰਾ ਬਾਬਾ ਨਾਨਕ ਵਿਖੇ ਵਪਾਰ ਮੰਡਲ ਆਪਣੇ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕਰਨ ਆਏ ਸੀ ਕਿ ਕਿਸਾਨ ਜਥੇਬੰਦੀਆਂ ਪਿਛਲੇ ਲੰਮੇ ਸਮੇਂ ਤੋਂ ਸ਼ੰਭੂ ਖਨੌਰੀ ਬਾਰਡਰ ਦੇ ਉੱਤੇ ਆਪਣੀਆਂ ਹੱਕੀ ਮੰਗਾਂ ਮਨਾਉਣ ਲਈ ਧਰਨੇ ਤੇ ਬੈਠੀਆਂ ਹਨ। ਸਾਡੇ ਆਗੂ ਕਨਵੀਨਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਛੱਬੀ ਨਵੰਬਰ ਤੋਂ ਭੁੱਖ ਹੜਤਾਲ ਮਰਨ ਵਰਤ ਤੇ ਬੈਠੇ ਹਨ, ਪਰ ਇਹ ਸਰਕਾਰਾਂ ਜਿਹੜੀਆਂ ਨੇ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਉਹਨਾਂ ਨੂੰ ਸਮਰਥਨ ਦੇਣ ਲਈ, ਮੋਰਚੇ ਨੂੰ ਸਮਰਥਨ ਦੇਣ ਲਈ ਅਸੀਂ ਇਹਨਾਂ ਵੀਰਾਂ ਨੂੰ ਬੇਨਤੀ ਕੀਤੀ ਆ। ਭਾਵੇਂ ਕਿ ਡੇਰਾ ਬਾਬਾ ਨਾਨਕ ਬਾਰਡਰ ਦਾ ਸ਼ਹਿਰ ਆ, ਇੱਥੇ ਦੁਕਾਨਦਾਰਾਂ ਦੀ ਮਾਲੀ ਹਾਲਤ ਬਹੁਤ ਚੰਗੀ ਨਹੀਂ, ਇਹਨਾਂ ਨੂੰ ਕੋਈ ਜਿਹੜੀ ਆ ਬਹੁਤ ਚੰਗੀ ਅੱਛੀ ਇਹਨਾਂ ਨੂੰ ਕਮਾਈ ਨਹੀਂ, ਫਿਰ ਵੀ ਮੈਂ ਧੰਨਵਾਦੀ ਹਾਂ ਇਹਨਾਂ ਵੀਰਾਂ ਦਾ, ਵਪਾਰ ਮੰਡਲ ਵਾਲੇ ਪ੍ਰਧਾਨ ਸਾਹਿਬ ਦਾ ਅਤੇ ਬਾਕੀ ਸਾਥੀਆਂ ਦਾ। ਇਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਕਿਸਾਨਾਂ ਦੇ ਨਾਲ ਆ, ਜਿੱਥੇ ਵੀ ਕਿਸਾਨ ਜਿਹੜੇ ਆ ਉਹ ਸਾਨੂੰ ਆਵਾਜ਼ ਮਾਰਨਗੇ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਕਿਸਾਨਾਂ ਦੇ ਨਾਲ ਆ। ਔਰ ਮੈਂ ਬਤੌਰ ਜਨਰਲ ਸਕੱਤਰ ਕਿਸਾਨ ਯੂਨੀਅਨ ਤੇ ਸਾਡੇ ਸਾਰੇ ਆਗੂ ਵਿਸ਼ਵਾਸ ਦਿਵਾਉਂਦੇ ਹਾਂ ਪ੍ਰਧਾਨ ਜੀ ਨੂੰ ਕਿ ਜਿੱਥੇ ਵੀ ਡੇਰਾ ਬਾਬਾ ਨਾਨਕ ਦਾ ਵਪਾਰ ਮੰਡਲ ਸਾਨੂੰ ਆਵਾਜ਼ ਮਾਰੇਗਾ, ਅਸੀਂ ਉਸੇ ਵੇਲੇ ਹਾਜ਼ਰ ਹੋਵਾਂਗੇ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਕੱਲ੍ਹ ਮਤਲਬ ਜਿਹੜਾ ਬੰਦ ਹੈ, ਇਹਦੇ ਵਿੱਚ ਕੀ ਕੀ ਮਤਲਬ ਬੰਦ ਰਹੇਗਾ ਕਿ ਨਹੀਂ?
ਉਦਣ ਇੱਕ ਤੇ ਟਰਾਂਸਪੋਰਟ ਸਾਰੀ ਬੰਦ ਰਹੇਗੀ।
ਜੀ।
ਦੁਕਾਨਾਂ ਦੀ ਬੇਨਤੀ ਕੀਤੀ ਆ ਤੇ ਅਸੀਂ ਹੁਣ ਦਫ਼ਤਰਾਂ 'ਚ ਵੀ ਚੱਲੇ ਆ।
ਠੀਕ ਹੈ।
ਦਫ਼ਤਰਾਂ ਨੂੰ ਵੀ ਬੇਨਤੀ ਕੀਤੀ ਜਾਏਗੀ ਕਿ ਸਾਰੇ ਜਿਹੜੇ ਦਫ਼ਤਰ ਉਹ ਬੰਦ ਰੱਖੇ ਜਾਣ, ਵਿੱਦਿਅਕ ਅਦਾਰੇ ਬੰਦ ਰੱਖੇ ਜਾਣ, ਸਾਰੇ ਸਮੁੱਚੇ ਤੌਰ ਦੇ ਉੱਤੇ ਇਹਨੂੰ ਬੰਦ ਨੂੰ ਜਿਹੜਾ ਪ੍ਰਭਾਵਸ਼ਾਲੀ ਤੌਰ ਤੇ ਮੁਕੰਮਲ ਕੀਤਾ ਜਾਵੇ।